ਲਓ ਬਈ, ਗੇਅਰ ਆਇਲ ਨਿਕਲ ਰਿਹਾ, ਦੇਖੋ ਪਾਣੀ ਪੈ ਗਿਆ ਗੇਅਰ ਆਇਲ ਦੇ ਵਿੱਚ ਆਪਣੇ। ਹੁਣ ਆਊਗਾ ਚੇਂਜ, ਆਹ ਡੀਜ਼ਲ ਡੂਜ਼ਲ ਮਰਾਉਂਗੇ ਫਿਰ। ਲਓ ਜੀ, ਇਹ ਭਰਾ ਕੇ ਲੈ ਦੇ ਆਪਾਂ ਪੀਪੀਆਂ ਡੀਜ਼ਲ ਦੀਆਂ ਆਪਣੇ ਗੇਅਰ। ਲਓ ਵੀ, ਇਹ ਪਿਆ ਇੰਜਣ ਆਇਲ, ਇੱਕ ਇਹ ਪਈ ਹੈ, ਸਾਢੇ ਚਾਰ ਲੀਟਰ ਪੈਂਦਾ ਇਹਦੇ 'ਚ। ਲਓ ਜੀ, ਇਹ ਹੈ ਬਨੂੜ ਬਾਜ਼ਾਰ। ਆਪਾਂ ਜਾ ਰਹੇ ਹਾਂ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਕਰਦੇ ਹਾਂ ਤੁਹਾਡਾ ਇੱਕ ਬ੍ਰੈਂਡ ਨਿਊ ਬਲੌਗ ਦੇ ਵਿੱਚ। ਦੋਸਤੋ, ਅੱਜ ਆਪਾਂ ਜਾ ਰਹੇ ਹਾਂ ਗੱਡੀ ਦੀ ਸਰਵਿਸ ਕਰਾਉਣ, ਬਾਕੀ ਹੋਰ ਵੀ ਕਰਾਵਾਂਗੇ ਛੋਟਾ ਮੋਟਾ ਕੰਮ, ਦਿਖਾਵਾਂਗੇ ਤੁਹਾਨੂੰ। ਬਾ ਹੁਣ ਆਪਾਂ ਨਿਕਲਣ ਲੱਗੇ ਘਰ ਤੋਂ ਗੱਡੀ ਨੂੰ ਲੈ ਕੇ। ਬਣੇ ਰਹੋ ਵੀਡੀਓ 'ਚ ਲਾਸਟ ਤੱਕ, ਦਿਖਾਵਾਂਗੇ ਤੁਹਾਨੂੰ ਸਰਵਿਸ ਹੁੰਦੀ ਗੱਡੀ ਦੀ, ਬਾਕੀ ਹੋਰ ਵੀ ਜੋ ਕੰਮ ਕਰਾਂਗੇ ਉਹ ਵੀ ਦਿਖਾਵਾਂਗੇ। ਲਓ ਵੀ, ਗੱਡੀ ਨਿਕਲਣ ਲੱਗੀ ਆਪਣੀ ਬਾਹਰ। ਆਣ ਦੇ। ਲਓ ਵੀ ਦੋਸਤੋ, ਨਿਕਲ ਗਏ ਆਪਾਂ ਘਰ ਤੋਂ ਗੱਡੀ ਲੈ ਕੇ। ਦੇਖੋ, ਇਹ ਹੈ ਪਿੰਡ ਸਾਡਾ। ਹੁਣ ਆਪਾਂ ਮੁੜ ਜਾਣਾ ਇੱਧਰ ਨੂੰ। ਚੱਲ, ਆਪਾਂ ਬੈਠੇ ਸਾਈਡ 'ਚ। ਲਓ ਜੀ, ਇਹ ਹੈ ਬਨੂੜ ਬਾਜ਼ਾਰ। ਆਪਾਂ ਜਾ ਰਹੇ ਹਾਂ ਰਾਜਪੁਰੇ ਰੋਡ ਨੂੰ। ਦੇਖੋ, ਇਹ ਬਨੂੜ। ਦੇਖੋ ਫਲਾਂ ਦੀਆਂ ਦੁਕਾਨਾਂ।
ਬਾਰਾਂ ਵੱਜ ਕੇ ਸਤਾਈ ਮਿੰਟ ਹੋ ਗਏ। ਦੇਖੋ ਗੱਡੀਆਂ ਗੱਡੀਆਂ ਖੜੀਆਂ ਇੱਧਰ। ਬਸ ਹੁਣ ਹੋ ਗਈ ਆਪਣੀ ਗੱਡੀ ਦੀ ਸਰਵਿਸ, ਦਿਖਾਵਾਂਗੇ ਤੁਹਾਨੂੰ ਬਾਕੀ। ਬਈ ਤੇਲ ਦੇਖ ਲਓ, ਨਿਕਲਣ ਲੱਗ ਗਿਆ ਆਪਣੀ ਗੱਡੀ ਦਾ ਪੁਰਾਣਾ ਤੇਲ। ਦੇਖੋ ਕਾਲਾ ਹੋਇਆ ਪਿਆ, ਹੁਣ ਪਊਗਾ ਨਵਾਂ ਤੇਲ ਇਹਦੇ 'ਚ। ਲਓ ਜੀ, ਇਹ ਫਿਲਟਰ ਇਹਦੇ ਵਿੱਚ ਸਾਫ਼ ਕਰਕੇ ਪਾਤੇ ਫਿਲਟਰ ਤਾਂ। ਬਾਕੀ ਹੋਰ ਦਿਖਾਉਂਗੇ ਤੁਹਾਨੂੰ, ਫਿਲਟਰ ਫੁਲਟਰ ਬਦਲੂਗੇ ਜਦੋਂ, ਡੀਜ਼ਲ ਫਿਲਟਰ, ਆਇਲ ਫਿਲਟਰ ਬਦਲੂਗੇ, ਉਹ ਵੀ ਦਿਖਾਉਂਗੇ। ਲਓ ਜੀ, ਇਹ ਹੈਗਾ ਆਇਲ ਫਿਲਟਰ, ਇਹ ਵੀ ਕਰਵਾ ਰਹੇ ਚੇਂਜ। ਆਪਾਂ ਸਾਰਾ ਚੇਂਜ ਕਰਾਉਂਗੇ ਫਿਲਟਰ ਅੱਜ, ਦਿਖਾਵਾਂਗੇ ਤੁਹਾਨੂੰ ਬਾਕੀ। ਲਓ ਬਈ, ਗੇਅਰ ਆਇਲ ਨਿਕਲ ਰਿਹਾ, ਦੇਖੋ ਪਾਣੀ ਪੈ ਗਿਆ ਗੇਅਰ ਆਇਲ ਦੇ ਵਿੱਚ ਆਪਣੇ। ਹੁਣ ਹੋਊਗਾ ਚੇਂਜ, ਆਹ ਡੀਜ਼ਲ ਡੂਜ਼ਲ ਮਰਾਉਂਗੇ ਫਿਰ ਆਪਾਂ, ਦਿਖਾਉਂਗੇ ਬਾਕੀ ਤੁਹਾਨੂੰ ਤੇਲ ਪੈਂਦਾ ਵੀ। ਲਓ ਜੀ, ਇਹ ਭਰਾ ਕੇ ਲਏ ਦੇ ਆਪਾਂ ਪੀਪੀਆਂ ਡੀਜ਼ਲ ਦੀਆਂ, ਆਪਣੇ ਗੇਅਰ ਗੇਅਰ 'ਚ ਹੀ ਭੱਜੂਗਾ ਇਹ। ਬਾਕੀ ਸਲੈਂਸਰ ਵੀ ਸਾਫ਼ ਕਰਾਉਣਾ ਆਪਾਂ ਨੇ। ਇਹ ਬੜੀ ਦਾ ਪਾ ਦੀ ਆਪਣੇ ਟੈਂਕੀ ਦੇ ਵਿੱਚ, ਟੈਂਕੀ 'ਚੋਂ ਕੱਢ ਲੂੰਗੇ। ਇਹ ਪਾਈ ਹੈ ਗੇਅਰ, ਗੇਅਰ 'ਚ ਹੁਣ ਗੇਅਰ 'ਚ ਵੱਜੂਗਾ ਡੀਜ਼ਲ।
ਟੈਂਕੀ ਟੂੰਕੀ ਫੁੱਲ ਕਰਾਵਾ, ਟੈਂਕੀ ਫੁੱਲ ਕਰਾਵਾ ਕਿੰਨੀ ਕਾਦਾ
ਹਾਂ, ਕਰਾ ਲਾਵਾਂ
ਲੰਬੇ ਰੂਟ 'ਤੇ ਜਾਏਗਾ ਤਾਂ।
ਲਓ ਵੀ, ਇਹ ਪਿਆ ਇੰਜਣ ਆਇਲ, ਇੱਕ ਇਹ ਪਈ ਹੈ, ਸਾਢੇ ਚਾਰ ਲੀਟਰ ਪੈਂਦਾ ਇਹਦੇ 'ਚ engine oil. Diesel filter change ਕਰਿਆ, ਇਹਦੇ ਵਿੱਚ ਪੈਂਦਾ ਉਹ, ਮਿਸਤਰੀ ਲੈ ਚੇਂਜ ਕਰਕੇ ਹੁਣ ਫਿੱਟ ਹੋਣ ਲੱਗਿਆ ਇਹ। ਲਓ ਜੀ, ਇਹ ਆਇਆ ਗੇਅਰ ਆਇਲ, ਗੇਅਰ 'ਚ ਪਊਗਾ ਹੁਣ ਇਹ। ਪਹਿਲੇ ਡੀਜ਼ਲ ਮਾਰਿਆ ਹੋਇਆ ਹੈ, ਉਹ ਨਿਕਲੂਗਾ, ਫਿਰ ਉਸ ਤੋਂ ਬਾਅਦ ਇਹ ਪੈ ਜਾਣਾ ਗੇਅਰ ਆਇਲ। ਲਓ ਜੀ, ਇਹ ਨਿਕਲਿਆ ਡੀਜ਼ਲ ਗੇਅਰ 'ਚੋਂ, ਹੁਣ ਇਹ ਪਊਗਾ।
ਲਓ ਬਈ, ਇਹ ਖੜੀ ਗੱਡੀ। ਟਾਈਮ ਹੋ ਗਿਆ ਦੋ ਵੱਜ ਕੇ ਅੱਠ ਮਿੰਟ ਹੋ ਗਏ, ਲੰਚ ਹੋ ਗਿਆ। ਬਾਕੀ ਕੰਮ ਤਾਂ ਆਪਣਾ ਹੋ ਗਿਆ ਸਾਰਾ। ਡੀਜ਼ਲ ਫਿਲਟਰ ਵੀ ਪੈ ਗਿਆ, ਆਇਲ ਫਿਲਟਰ ਵੀ ਪੈ ਗਿਆ, ਗੇਅਰ ਆਇਲ ਵੀ ਪੈ ਗਿਆ, ਇੰਜਣ ਆਇਲ ਵੀ ਪੈ ਗਿਆ। ਬਾਕੀ ਹੁਣ ਰਹਿ ਗਿਆ ਆਪਣੀ ਗੱਡੀ 'ਚ ਆ ਰਹੀਆਂ ਲਾਈਟਾਂ, ਬੱਤੀ ਆ ਰਹੀ ਹੈ ਯੂਰੀਏ ਵਾਲੀ, ਉਹ ਕਰਵਾਉਣੀ ਹੈ। ਦੇਖਦਾ ਸਕੈਨਰ ਲੱਗੂਗਾ। ਬਸ ਰੋਟੀ ਖਾਣ ਗਿਆ ਵਾ ਬੰਦਾ ਉਸ ਤੋਂ ਬਾਅਦ। ਬਾਕੀ ਇਹ ਵਾਈਪਰ ਵੀ ਪਾਉਣੇ ਆਪਾਂ ਨੇ ਨਵੇਂ। ਇੱਕ ਹੋਰ ਚੀਜ਼ ਦਿਖਾਉਂਦਾ ਮੈਂ ਤੁਹਾਨੂੰ, ਇੱਕ ਇਹ ਇਹ ਵਾਲੇ ਕਲੱਚ ਦਾ ਹਰ ਬ੍ਰੇਕਾਂ ਦਾ ਰਬੜ ਪਾਉਣੀ ਹੈ, ਟੁੱਟ ਗਈ ਹੈ, ਖਰਾਬ ਹੋ ਗਈ। ਦੇਖੋ ਬਈ, ਇੰਜਣ ਖੁੱਲਿਆ ਵਾ, ਓਕੇ ਆ। ਬਾਕੀ ਸਾਰਾ ਸਮਾਨ ਪੈ ਗਿਆ ਹੁਣ। ਬਾਕੀ ਉਹ ਦਿਖਾਉਂਗੇ, ਸਕੈਨਰ ਲੱਗੂਗਾ ਬਾਅਦ ਚ। ਲਓ ਜੀ, ਇਹ ਲੱਗ ਰਿਹਾ ਸਕੈਨਰ, ਹੁਣ ਸਕੈਨ ਹੋਊਗਾ ਇਹਦੇ ਨਾਲ, ਜੋ ਵੀ ਵਾਇਰਸ ਵੂਰਸ ਹੋਇਆ ਉਹ ਨਿਕਲ ਜੂਗਾ। ਜਿਵੇਂ ਆ ਰਹੀ ਲਾਈਟਾਂ ਦੋ, ਸਰਵਿਸ ਲਾਈਟ ਆ ਰਹੀ ਇੱਕ, ਸਾਰੀ ਸਲੈਂਸਰ ਵਾਲੀ। ਲਓ ਵੀ ਮਿੱਤਰੋ, ਸਰਵਿਸ ਸਰਵਿਸ ਹੋ ਗਈ ਆਪਣੀ, ਐਨ ਓਕੇ ਹੋ ਗਿਆ ਕੰਮ ਸਾਰਾ। ਟਾਈਮ ਹੋ ਗਿਆ ਚਾਰ ਵੱਜ ਗਏ। ਦੇਖੋ ਆਪਾਂ ਬਨੂੜ ਪਹੁੰਚ ਗਏ, ਪਰ ਇਹ ਲਾਈਟਾਂ ਨਹੀਂ ਹਟੀਆਂ ਆਪਣੀਆਂ। ਪਰ ਪਹਿਲੇ ਪਿਕਅਪ ਵੀ ਨਹੀਂ ਬਣ ਰਹੀ ਸੀ, ਹੁਣ ਤਾਂ ਠੀਕ ਹੈ, ਪਿਕਅਪ ਵੀ ਵਧੀਆ ਗੱਡੀ ਦੀ ਬਣ ਰਹੀ। ਹੁਣ ਆਪਾਂ ਕਰ ਰਹੇ ਵੀਡੀਓ the and ਇੱਥੇ ਹੀ। ਜੇ ਵੀਡੀਓ ਕਿਸੇ ਨੂੰ ਵੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਨਾਲੇ ਕਰ ਲਓ ਆਪਣੇ ਚੈਨਲ ਨੂੰ ਸਬਸਕ੍ਰਾਈਬ। ਮਿਲਦੇ ਆ ਫਿਰ ਕਿਸੇ ਨਵੀਂ ਵੀਡੀਓ 'ਚ।